ਜਿੱਦਾਂ ਤੋਂ ਹੀ ਲੋਕ ਸਭਾ ਚੋਣਾਂ ਦਾ ਜਿਹੜਾ ਹੈ ਆਗਾਜ਼ ਹੁੰਦਾ, ਤਾਂ ਉਸ ਵਿੱਚ ਵੀ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਸਟੂਡੈਂਟਸ ਦੀ ਗਿਣਤੀ ਕੋਈ ਵੀ ਦਰਸਾਈ ਨਹੀਂ ਜਾਂਦੀ। ਉਹਨਾਂ ਵੱਲੋਂ ਵੀ ਇੱਕ ਯੂਥ ਸ਼ਬਦ ਯੂਜ਼ ਕੀਤਾ ਜਾਂਦਾ ਹੈ।
ਤੁਸੀਂ ਕਿਉਂ ਲੱਗਦਾ ਕਿ ਸਟੂਡੈਂਟ ਨੂੰ ਅਲੱਗ ਲੈ ਕੇ ਜਾਂ ਸਟੂਡੈਂਟ ਦੇ ਵਾਸਤੇ ਵੱਖਰਾ ਕਿਉਂ ਹੋਣਾ ਚਾਹੀਦਾ ਗਾ?
ਮੇਰੇ ਹਿਸਾਬ ਨਾਲ ਯੂਥ ਨਾਲੋਂ ਜ਼ਿਆਦਾ ਜਿਹੜਾ ਸਟਰਗਲਿੰਗ ਹੈ, ਜਿਹਦੇ ਲਈ ਸਟਰਗਲ ਜਿਹੜਾ ਕਰ ਰਿਹਾ ਸਟੂਡੈਂਟ ਕਰ ਰਹੇ ਨੇ, ਸਾਰਾ ਯੂਥ ਥੋੜ੍ਹੀ ਸਟਰਗਲ ਕਰ ਰਿਹਾ।
ਸਿੱਖਿਆ ਨੂੰ ਲੈ ਕੇ ਤਾਂ ਬੜੀਆਂ ਗੱਲਾਂ ਹੁੰਦੀਆਂ ਨੇ, ਹਰ ਸਰਕਾਰ ਕਹਿੰਦੀ ਅਸੀਂ ਸਿੱਖਿਆ ਦਾ ਪੱਧਰ ਉੱਚਾ ਚੱਕਾਂਗੇ।
ਜਿਹੜੀ ਪਾਲਿਸੀ ਬਣਦੀ ਹੈ, ਸਿੱਖਿਆ ਨੀਤੀ ਹੈ ਜਾਂ ਕੁਝ ਵੀ ਬਣਦਾ, ਉਹਦੇ ਵਿੱਚ ਕਿੰਨੀਆਂ ਕੁ ਸਟੂਡੈਂਟ ਬਾਡੀਜ਼ ਜਾਂ ਆਰਗੇਨਾਈਜੇਸ਼ਨ ਨੂੰ ਬਿਠਾਇਆ ਜਾਂਦਾ? ਪਤਾ ਹੀ ਨਹੀਂ ਵੀ ਕਿਹਨੇ ਬਣਾਈ ਹੈ ਪਾਲਿਸੀ, ਉਹ ਪਾਲਿਸੀ ਨੂੰ ਉਹ ਇੰਪਲੀਮੈਂਟ ਹੋ ਕੇ ਉਹ ਸਟੂਡੈਂਟਾਂ ਤੇ ਇੱਕ ਤਰੀਕੇ ਨਾਲ ਥੋਪੀ ਜਾ ਰਹੀ ਆ।
ਕਿ ਉਹ ਫਿਰ ਗੱਲ ਨਹੀਂ ਕਰਦੀਆਂ ਸਰਕਾਰਾਂ ਦੇ ਨਾਲ ਕਿ ਯਾਰ ਸਾਡੇ ਨਾਲ ਸਲਾਹ ਮਸ਼ਵਰਾ ਨਹੀਂ ਤੁਸੀਂ ਕਰਦੇ ਪਾਲਿਸੀ ਬਣਾਉਣ ਲੱਗੇ?
ਬਹੁਤ ਸਾਰੇ ਲੀਡਰ ਨੇ ਜਿਹੜੇ ਮਤਲਬ ਪੋਲੀਟੀਸ਼ੀਅਨਸ ਨੇ, ਉਹ ਸਟੂਡੈਂਟਸ ਦੇ ਵਿੱਚੋਂ ਹੀ ਨਿਕਲੇ ਨੇ। ਉਹ ਪਰਕਸ ਨੂੰ ਇੰਜੋਏ ਕਰਨ ਲੱਗ ਜਾਂਦੇ ਆ, ਬਾਅਦ ਚੋਂ ਭੁੱਲ ਹੀ ਜਾਂਦੇ ਆ ਵੀ ਅਸੀਂ ਵੀ ਉਹ ਵਿਦਿਆਰਥੀ ਟਾਈਮ ਦੇ ਵਿੱਚ ਉਹ ਜਿਹੜਾ ਹੈਗਾ ਮਤਲਬ ਦੁੱਖ ਹੰਢਾਏ ਨੇ। ਜਿਹੜੀਆਂ ਪਾਰਟੀਆਂ ਆ ਉਹ ਫ੍ਰੀ ਦੀਆਂ ਰੇਵੜੀਜ਼ ਉਹ ਵੀ ਵੰਡ ਰਹੀਆਂ, ਤਾਂ ਉਹ ਵੀ ਗੱਲਾਂ ਇਹ ਕਰ ਰਹੀਆਂ ਵੀ ਹਾਂਜੀ ਮਤਲਬ ਯੂਥ ਨੂੰ ਇੱਦਾਂ ਕਰਾਂਗੇ, ਇਹਨਾਂ ਨੂੰ ਅਪ੍ਰੈਂਟਿਸਸ਼ਿਪ ਐਕਟ ਪਾਸ ਕਰਨ ਦਾ ਤਾਂ ਮਤਲਬ ਤਾਂ ਜੀ ਜੇ ਮਤਲਬ ਯੂਥ ਉੱਥੋਂ ਤੱਕ ਪਹੁੰਚੂਗਾ। ਇਸ ਬਾਰੇ
ਕਿਉਂ ਨਿਰਾਸ਼ ਕਿਉਂ ਆ ਸਟੂਡੈਂਟ ਇਸ ਵਕਤ? ਨਿਰਾਸ਼ ਕੀ, ਲੋੜਾਂ ਕੀ ਨੇ ਸਟੂਡੈਂਟ ਦੀਆਂ?
ਆਹ ਸਰਕਾਰੀ ਅਦਾਰੇ ਨੇ, ਗਵਰਨਮੈਂਟ ਇੰਸਟੀਟਿਊਸ਼ਨਸ ਨੇ, ਉਹਨਾਂ ਦੇ ਵਿੱਚ ਸਟੂਡੈਂਟ ਨੂੰ ਮਿਲਦਾ ਕੀ ਹੈ? ਨਾ ਤਾਂ ਉੱਥੇ ਕੋਈ ਪੜ੍ਹਾਈ ਦਾ ਉਹਨਾਂ ਨੂੰ ਉਹ ਹੈ ਪ੍ਰੋਪਰਲੀ, ਨਾ ਤਾਂ ਕੋਈ ਟੀਚਿੰਗ ਐਡੀ ਫੈਕਲਟੀ, ਉੱਥੇ ਫੈਕਲਟੀ ਨਹੀਂ ਪੂਰੀ ਹੈਗੀ। ਕੈਨੇਡਾ ਵਰਗੇ ਦੇਸ਼ਾਂ ਦੀਆਂ ਇਕੋਨਮੀਆਂ ਤੁਹਾਡੇ ਸਟੂਡੈਂਟਸ ਨਾਲ ਚੱਲ ਰਹੀਆਂ ਤੇ ਤੁਸੀਂ ਸਟੂਡੈਂਟ ਦੀ ਗੱਲ ਹੀ ਨਹੀਂ ਕਰਦੇ। ਠੀਕ ਹੈ, ਬਿਲਕੁਲ ਨਹੀਂ ਹੈ।
ਸਟੂਡੈਂਟ ਨੂੰ ਭਰੋਸਾ ਨਹੀਂ ਅੱਜ ਸਿਸਟਮ ਤੇ?
ਸਟੂਡੈਂਟ ਕਿਵੇਂ ਭਰੋਸਾ ਕਰੂਗਾ ਸਟੂਡੈਂਟ ਦੀ ਜਦੋਂ ਗੱਲ ਹੀ ਨਹੀਂ ਹੁੰਦੀ? ਕਿਤੇ ਤੁਸੀਂ ਦੱਸ ਦਿਓ ਰਾਜਦੀਪ ਜੀ, ਕਿਤੇ ਵੀ ਸਟੂਡੈਂਟ ਵਰਡ ਨਹੀਂ ਵਰਤਿਆ ਗਿਆ। ਸਟੂਡੈਂਟ ਨੂੰ ਭਰੋਸਾ ਕਿਵੇਂ ਹੋਊਗਾ ਸਿਸਟਮ ਤੇ? ਉਹਨੂੰ ਕਲੱਬ ਕਰ
ਇਹਦਾ ਫਿਰ ਸਟੂਡੈਂਟ ਉੱਠਣ, ਸਟੂਡੈਂਟ ਉੱਠ ਕੇ ਆਪਦੀ ਆਵਾਜ਼ ਚੁੱਕਣ, ਸੰਘਰਸ਼ ਕਰਨ, ਕਿਉਂ ਨਹੀਂ ਕਰਦੇ ਸਟੂਡੈਂਟ?
ਰਾਈਟ ਟੂ ਸਪੀਚ ਹੈਗਾ, ਪਰ ਰਾਈਟ ਟੂ ਸਪੀਚ ਦੇ ਨਾਲ ਕੁਝ ਰੀਜ਼ਨੇਬਲ ਰੈਸਟ੍ਰਿਕਸ਼ਨਸ ਵੀ ਨੇ। ਹਰੇਕ ਸਟੂਡੈਂਟ ਨੂੰ ਇੰਨੀ ਆਜ਼ਾਦੀ ਨਹੀਂ ਨਾ ਹੈਗੀ ਬੋਲਣ ਦੀ, ਉਹ ਪੜ੍ਹੇ ਕਿ ਮਤਲਬ ਆਪਦੇ ਮੁੱਦੇ ਹੀ ਦੱਸੀ ਜਾਵੇ ਉਭਾਰੇ।
ਸਤਿ ਸ਼੍ਰੀ ਅਕਾਲ, The impact ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਾਂ Rajdeep Singh. ਲੋਕ ਸਭਾ ਚੋਣਾਂ ਸਿਰ ਤੇ ਆ ਚੁੱਕੀਆਂ ਨੇ ਅਤੇ ਇਹਨਾਂ ਚੋਣਾਂ ਨੂੰ ਲੈ ਕੇ ਹਰ ਇੱਕ ਪਾਰਟੀ ਆਪੋ ਆਪਣਾ ਚੋਣ ਮੈਨੀਫੈਸਟੋ ਜਾਰੀ ਕਰ ਰਹੀ ਆ। ਪਰ ਇਸ ਚੋਣ ਮੈਨੀਫੈਸਟੋ ਦੇ ਵਿੱਚ ਹਰ ਵਰਗ ਦੀ ਤਾਂ ਗੱਲ ਹੋ ਰਹੀ ਆ, ਪਰ ਸਾਡੇ ਦੇਸ਼ ਦਾ ਆਉਣ ਵਾਲਾ ਭਵਿੱਖ, ਜਿਸ ਨੂੰ ਅਸੀਂ ਸਟੂਡੈਂਟ ਕਹਿ ਦਿੰਦੇ ਆ, ਉਹਨਾਂ ਦੇ ਬਾਰੇ ਕਿਸੇ ਵੀ ਪਾਰਟੀ ਦੇ ਵੱਲੋਂ ਉਸ ਤਰੀਕੇ ਦੇ ਨਾਲ ਜ਼ਿਕਰ ਨਹੀਂ ਕੀਤਾ ਜਾ ਰਿਹਾ ਜੋ ਹੋਣਾ ਚਾਹੀਦਾ ਸੀ। ਗੱਲਬਾਤ ਕਰਾਂਗੇ, ਸਾਡੇ ਨਾਲ ਸਟੂਡੈਂਟ ਮੌਜੂਦ ਨੇ, ਖੁਦ ਸਟੂਡੈਂਟ ਨੇ ਅਤੇ ਲਾਅ ਦੀ ਪੜ੍ਹਾਈ ਵੀ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਦੀ ਇੰਟਰਵਿਊ ਦੇ ਵਿੱਚ ਗੁਰਮਨੀਤ ਸਿੰਘ ਮਾਨ ਮੌਜੂਦ ਨੇ। ਮਾਨ ਸਾਹਿਬ, ਸਵਾਗਤ ਹੈ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਰਾਜਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਇਹ ਮੇਰਾ 100 ਸਾਲ ਦਾ ਜਿਹੜਾ ਹੈ ਰਿਕਾਰਡ ਪੈਦਾ ਹੋ ਜਾਣਾ ਹੈ। ਅਤੇ ਅੱਜ ਆਪਾਂ ਜਿਸ ਮੁੱਦੇ 'ਤੇ ਬੈਠੇ ਹਾਂ, ਇਕੱਤਰ ਮਤਲਬ ਇਕੱਠੇ ਬੈਠ ਕੇ ਗੱਲ ਕਰ ਰਹੇ ਹਾਂ, ਇਹ ਬਹੁਤ ਹੀ ਸੰਜੀਦਗੀ ਨਾਲ ਅਤੇ ਸਮਝਣ ਵਾਲਾ ਮੁੱਦਾ ਹੈ। ਵਿਦਿਆਰਥੀਆਂ ਦਾ ਇਸ ਮੈਨੀਫੈਸਟੋ ਦੇ ਵਿੱਚੋਂ ਗਾਇਬ ਹੋਣਾ ਕੋਈ ਵੱਡੀ ਗੱਲ ਨਹੀਂ ਹੈ। ਹਰ ਇੱਕ ਵਾਰ ਹੀ ਇਹ ਜਿਹੜਾ ਵਿਦਿਆਰਥੀ ਹੈ, ਇਹ ਚੋਣ ਮੈਨੀਫੈਸਟੋ ਹੋ ਜਾਣ, ਚਾਹੇ ਕੋਈ ਵੀ ਸਰਕਾਰ ਦੀ ਕੋਈ ਵੀ ਪਾਲਿਸੀ ਹੈ, ਚਾਹੇ ਕੁਛ ਵੀ ਹੈ, ਇਹਨਾਂ ਦੇ ਵਿੱਚੋਂ ਵਿਦਿਆਰਥੀ ਹਮੇਸ਼ਾ ਤੋਂ ਹੀ ਗਾਇਬ ਰਹੇ ਨੇ। ਇਹਨਾਂ ਨੂੰ ਜਿਹੜਾ ਹੈਗਾ, ਦੇਖੋ ਜੀ, ਪਿਛਲੇ ਕੁਝ ਸਮੇਂ ਦੇ ਵਿੱਚ ਦੇਖਿਆ ਆਪਾਂ ਜਾਂ ਪਿੱਛੇ ਜਿੱਦਾਂ ਤੋਂ ਹੀ ਲੋਕ ਸਭਾ ਚੋਣਾਂ ਦਾ ਜਿਹੜਾ ਹੈ ਆਗਾਜ਼ ਹੁੰਦਾ, ਜਦੋਂ ਤੋਂ ਇਲੈਕਸ਼ਨ ਕਮਿਸ਼ਨ ਵੱਲੋਂ ਤਰੀਕਾਂ ਦਾ ਐਲਾਨ ਹੁੰਦਾ, ਤਾਂ ਉਸ ਵਿੱਚ ਵੀ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਸਟੂਡੈਂਟਸ ਦੀ ਗਿਣਤੀ ਕੋਈ ਵੀ ਦਰਸਾਈ ਨਹੀਂ ਜਾਂਦੀ। ਉਹਨਾਂ ਵੱਲੋਂ ਵੀ ਇੱਕ ਯੂਥ ਜਿਹੜਾ ਹੈ ਸ਼ਬਦ ਯੂਜ਼ ਕੀਤਾ ਜਾਂਦਾ ਹੈ, ਯੂਥ ਵਰਡ ਯੂਜ਼ ਕਰਕੇ, ਜਿਹਦੇ ਵਿੱਚ ਉਹਨਾਂ ਦੀ 21 ਤੋਂ 20 ਤੋਂ 29 ਸਾਲ ਤੱਕ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੀ ਗਿਣਤੀ ਦਰਸਾਈ ਜਾਂਦੀ ਹੈ, ਜਿਸ ਦੀ ਗਿਣਤੀ 19 ਕਰੋੜ 74 ਲੱਖ ਦੱਸੀ ਜਾਂਦੀ ਹੈ। ਪਰ ਉਸ ਦੇ ਵਿੱਚ ਇੱਕ ਸਬਸੈਕਸ਼ਨ ਆ ਜਿਹੜਾ ਸਟੂਡੈਂਟ, ਉਸ ਨੂੰ ਉਹ ਗਾਇਬ ਪਾਇਆ ਜਾਂਦਾ, ਉਸ ਦੇ ਵਿੱਚ ਵੀ ਕੋਈ ਉਹਨਾਂ ਦਾ ਜ਼ਿਕਰ ਨਹੀਂ ਹੁੰਦਾ। ਤੇ ਰਹਿੰਦੀ ਖੁੰਦੀ ਜਿਹੜੀ ਉਸ ਤੋਂ ਬਾਅਦ ਗੱਲ ਹੁੰਦੀ ਆ, ਉਹ ਕਿਸੇ ਵੀ ਪਾਰਟੀ ਵੱਲੋਂ ਹਮੇਸ਼ਾ ਯੂਥ ਤੇ ਸਟੂਡੈਂਟ ਨੂੰ ਕਲੱਬ ਕਰਕੇ ਇੱਕ ਯੂਥ ਦੇ ਥੱਲੇ ਹੀ ਸਟੂਡੈਂਟ ਨੂੰ ਲਿਆਂਦਾ ਜਾਂਦਾ। ਸਟੂਡੈਂਟ ਇੱਕ ਅਲੱਗ ਵਰਗ ਹੈ, ਇਸ ਨੂੰ ਅਲੱਗ ਤਰੀਕੇ ਨਾਲ ਜਿਹੜਾ ਹੈਗਾ ਮਤਲਬ ਡੀਲ ਕੀਤਾ ਜਾਣਾ ਚਾਹੀਦਾ।
<clears throat> ਤੁਸੀਂ ਕਿਉਂ ਲੱਗਦਾ ਕਿ ਸਟੂਡੈਂਟ ਨੂੰ ਅਲੱਗ ਲੈ ਕੇ ਜਾਂ ਸਟੂਡੈਂਟ ਦੇ ਵਾਸਤੇ ਵੱਖਰਾ ਕਿਉਂ ਹੋਣਾ ਚਾਹੀਦਾ ਗਾ? ਸਟੂਡੈਂਟ ਦੀ ਇੰਨੀ ਅਹਿਮੀਅਤ ਕਿਉਂ ਹੋਵੇ?
ਦੇਖੋ ਜੀ, ਯੂਥ ਜਿਹੜਾ ਸ਼ਬਦ ਹੈ, ਯੂਥ ਸ਼ਬਦ ਦੇ ਵਿੱਚ ਦੋਵੇਂ ਆ ਜਾਂਦੇ ਨੇ, ਪੜ੍ਹਨ ਵਾਲੇ ਤੇ ਨਾ ਪੜ੍ਹਨ ਵਾਲੇ ਵੀ। ਪਰ ਯੂਥ ਮੇਰੇ ਹਿਸਾਬ ਨਾਲ ਯੂਥ ਨਾਲੋਂ ਜ਼ਿਆਦਾ ਜਿਹੜਾ ਸਟਰਗਲਿੰਗ ਹੈ, ਜਿਹਦੇ ਲਈ ਸਟਰਗਲ ਜਿਹੜਾ ਕਰ ਰਿਹਾ, ਜਿਹੜੀ ਕਲਾਸ ਆਫ ਜਿਹੜੇ ਬੱਚੇ ਜਿਹੜੇ ਸਟਰਗਲ ਕਰ ਰਹੇ, ਉਹ ਸਟੂਡੈਂਟ ਕਰ ਰਹੇ ਨੇ। ਸਾਰਾ ਯੂਥ ਥੋੜ੍ਹੀ ਸਟਰਗਲ ਕਰ ਰਿਹਾ। ਯੂਥ ਸਾਰਾ ਵਿੱਚ, ਯੂਥ ਦੇ ਵਿੱਚ ਤਾਂ ਏਜ ਦੇ ਹਿਸਾਬ ਨਾਲ ਵੰਡੇ ਗਏ ਨੇ, ਪਰ ਸਟਰਗਲ ਤਾਂ ਇਕੱਲਾ ਸਟੂਡੈਂਟ ਦਾ ਨਾ। ਬੱਸਾਂ ਦੇ ਵਿੱਚ ਆਉਂਦੇ ਨੇ, ਉਹ ਪੜ੍ਹਨ ਆਉਂਦੇ ਨੇ, ਉਹਨਾਂ ਨੂੰ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਈ, ਮਤਲਬ ਪੜ੍ਹਾਈ ਦਾ ਜਿਹੜਾ ਮਾਧਿਅਮ ਆ ਜਿਹੜਾ ਉਹ ਨਹੀਂ ਮਿਲਦਾ, ਜਾਂ ਮਤਲਬ ਜਿਸ ਤਰੀਕੇ ਨਾਲ ਉਹ ਪੜ੍ਹਨਾ ਚਾਹੁੰਦੇ ਨੇ ਉਸ ਤਰੀਕੇ ਦੀ ਪਾਲਿਸੀ ਨਹੀਂ ਉਹਨਾਂ ਨੂੰ ਮਿਲਦੀ। ਤਾਂ ਮਤਲਬ ਸਟਰਗਲਿੰਗ ਤਾਂ ਉਹ ਹੋਏ ਨਾ, ਯੂਥ ਸਾਰਾ ਸਟਰਗਲ ਥੋੜ੍ਹੀ ਕਰ ਰਿਹਾ। ਸਟੂਡੈਂਟ ਹੀ ਜਿਹੜਾ ਸਟੂਡੈਂਟ ਹੋਊਗਾ ਅਗਾਂਹ ਜਾ ਕੇ ਉਸੇ ਨੇ ਉਹੀ ਅਨਇੰਪਲੋਇਡ ਹੋਊਗਾ, ਉਹੀ ਇੰਪਲੋਇਮੈਂਟ ਦੀ ਮੰਗ ਕਰੂਗਾ ਕਿ ਯੂਥ ਮੰਗ ਕਰੂਗਾ? ਯੂਥ ਦੇ ਵਿੱਚ ਤਾਂ ਅਨਪੜ੍ਹ ਬੰਦੇ ਵੀ ਆ ਜਾਂਦੇ ਆ ਜੀ। ਇਸ ਦੇ ਤਰੀਕੇ ਨਾਲ ਮੈਨੂੰ ਲੱਗਦਾ ਵੀ ਸਟੂਡੈਂਟ ਦੀ ਜਿਹੜੀ ਮਹੱਤਤਾ ਹੈ ਉਹ ਯੂਥ ਸ਼ਬਦ ਨਾਲੋਂ ਜ਼ਿਆਦਾ ਹੈ।
ਫਿਰ ਤੁਹਾਨੂੰ ਕੀ ਲੱਗਦਾ ਵੀ ਸਟੂਡੈਂਟ ਦੇ ਲਈ ਜਿਹੜੀਆਂ ਸਰਕਾਰਾਂ ਨੂੰ ਮੈਨੀਫੈਸਟੋ ਜਾਰੀ ਕਰਨੇ ਚਾਹੀਦੇ ਆ, ਉਹਨਾਂ ਵਾਸਤੇ ਰੱਖਣਾ ਚਾਹੀਦਾ ਪ੍ਰਸਤਾਵ ਕਿ ਅਸੀਂ ਸਟੂਡੈਂਟ ਦੇ ਲਈ ਕਰਾਂਗੇ? ਹਾਲਾਂਕਿ ਸਿੱਖਿਆ ਨੂੰ ਲੈ ਕੇ ਤਾਂ ਬੜੀਆਂ ਗੱਲਾਂ ਹੁੰਦੀਆਂ ਨੇ, ਹਰ ਸਰਕਾਰ ਕਹਿੰਦੀ ਅਸੀਂ ਸਿੱਖਿਆ ਦਾ ਪੱਧਰ ਉੱਚਾ ਚੱਕਾਂਗੇ।
ਦੇਖੋ ਜੀ, ਸਰਕਾਰ, ਹਰੇਕ ਸਰਕਾਰ ਦਾ ਕੰਮ ਹੈ, ਉਹ ਵੀ ਮਤਲਬ ਕਹਿੰਦੇ ਰਹਿੰਦੇ ਆ ਵੀ ਸਿੱਖਿਆ ਦਾ ਅਸੀਂ ਇੱਦਾਂ ਕਰਤਾ ਜੀ, ਸਾਡਾ ਇੱਦਾਂ ਕਰਤਾ, ਬਜਟ ਕਦੇ ਵੱਧ ਜਾਂਦਾ ਜੀ, ਕਦੇ ਘੱਟ ਜਾਂਦਾ।
ਹੂੰ
ਦੇਖੋ ਜੀ, ਜ਼ਮੀਨੀ ਪੱਧਰ ਦੇ ਉੱਤੇ ਜੇ ਆਪਾਂ ਗੱਲ ਕਰੀਏ, ਜ਼ਮੀਨੀ ਪੱਧਰ ਦੇ ਉੱਤੇ ਸਿੱਖਿਆ ਦੇ ਵਿੱਚ ਦਿਨੋਂ ਦਿਨ ਨਿਘਾਰ ਹੀ ਆ ਰਿਹਾ।
ਹੂੰ
ਜਿਹੜੀ ਪਾਲਿਸੀ ਬਣਦੀ ਹੈ, ਸਿੱਖਿਆ ਨੀਤੀ ਹੈ ਜਾਂ ਕੁਝ ਵੀ ਬਣਦਾ, ਉਹਦੇ ਵਿੱਚ ਕਿੰਨੀਆਂ ਕੁ ਸਟੂਡੈਂਟ ਬਾਡੀਜ਼ ਜਾਂ ਆਰਗੇਨਾਈਜੇਸ਼ਨ ਨੂੰ ਬਿਠਾਇਆ ਜਾਂਦਾ, ਉਹ ਚੀਜ਼ ਮਹੱਤਤਾ ਹੈ ਨਾ। ਜਿਹਨੇ ਸਿਲੇਬਸ ਪੜ੍ਹਨਾ, ਕਿਸਾਨ ਨੇ, ਕਿਸਾਨੀ ਅੰਦੋਲਨ ਪਿੱਛੇ ਆਪਣੇ ਮਤਲਬ ਪੀਕ ਦੇ ਉੱਤੇ ਰਿਹਾ, ਉਹ ਕਿਸਾਨ ਨੇ, ਕਿਸਾਨਾਂ ਦਾ ਜਿਹੜਾ ਕੰਮ ਹੈ, ਉਹਨਾਂ ਦਾ ਕੰਮ ਸੀਗਾ ਵੀ ਮਤਲਬ ਉਹਨਾਂ ਦੀਆਂ ਪਾਲਿਸੀਜ਼ ਨੇ ਉਹਨਾਂ ਦੇ ਅਕੋਰਡਿੰਗਲੀ ਬਣਾਈਆਂ ਜਾਣ।
ਹੂੰ
ਹੁਣ ਸਟੂਡੈਂਟ ਦੀਆਂ ਪਾਲਿਸੀਜ਼ ਕਿੱਥੇ ਸਟੂਡੈਂਟ ਦੇ ਹਿਸਾਬ ਨਾਲ ਬਣਾਈ ਜਾਂਦੀਆਂ? ਸਟੂਡੈਂਟ ਦੀ ਪਾਲਿਸੀ ਕੀ ਪਤਾ ਕੌਣ ਬਣਾ ਦਿੰਦਾ ਤੇ ਇੰਪਲੀਮੈਂਟ ਉਹਨਾਂ ਤੇ ਹੋ ਜਾਂਦੀ।
ਹੂੰ
ਉਹ ਬਿਨਾਂ ਮਤਲਬ ਪਤਾ ਹੀ ਨਹੀਂ ਵੀ ਕਿਹਨੇ ਬਣਾਈ ਹੈ ਪਾਲਿਸੀ, ਉਹ ਪਾਲਿਸੀ ਨੂੰ ਉਹ ਇੰਪਲੀਮੈਂਟ ਹੋ ਕੇ ਉਹ ਸਟੂਡੈਂਟਾਂ ਤੇ ਇੱਕ ਤਰੀਕੇ ਨਾਲ ਥੋਪੀ ਜਾ ਰਹੀ ਆ। ਉਹਨਾਂ ਤੇ ਅਪਲਾਈ ਨਹੀਂ ਹੁੰਦੀ, ਉਹਨਾਂ ਤੇ ਥੋਪੀ ਜਾ ਰਹੀ ਆ।
ਬਹੁਤ ਸਾਰੀਆਂ ਸਟੂਡੈਂਟ ਜਥੇਬੰਦੀਆਂ ਕੰਮ ਕਰ ਰਹੀਆਂ ਨੇ ਇਸ ਵਕਤ, ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਅਸੀਂ ਦੇਖੀਏ, ਜਿਹੜੀਆਂ ਇਲੈਕਸ਼ਨ ਵੀ ਲੜਦੀਆਂ ਨੇ, ਰਾਜਨੀਤੀ ਦੇ ਵਿੱਚ ਵੀ ਆ ਰਹੀਆਂ ਨੇ, ਕਿ ਉਹ ਫਿਰ ਗੱਲ ਨਹੀਂ ਕਰਦੀਆਂ ਸਰਕਾਰਾਂ ਦੇ ਨਾਲ ਕਿ ਯਾਰ ਸਾਡੇ ਨਾਲ ਸਲਾਹ ਮਸ਼ਵਰਾ ਨਹੀਂ ਤੁਸੀਂ ਕਰਦੇ ਪਾਲਿਸੀ ਬਣਾਉਣ ਲੱਗੇ?
ਕੱਲੀਆਂ ਸਟੂਡੈਂਟ ਆਰਗੇਨਾਈਜੇਸ਼ਨਸ ਦੀ ਗੱਲ ਨਹੀਂ ਕਰਦੇ, ਬਹੁਤ ਸਾਰੇ ਲੀਡਰ ਨੇ ਜਿਹੜੇ ਮਤਲਬ ਪੋਲੀਟੀਸ਼ੀਅਨਸ ਨੇ, ਉਹ ਸਟੂਡੈਂਟਸ ਦੇ ਵਿੱਚੋਂ ਹੀ ਨਿਕਲੇ ਨੇ।
ਹੂੰ
ਮਤਲਬ ਅੱਗੇ ਜਾ ਕੇ ਸਟੂਡੈਂਟਸ ਹੀ ਮਤਲਬ ਪਹਿਲਾਂ ਵਿਦਿਆਰਥੀ ਰਾਜਨੀਤੀ ਤੋਂ ਸ਼ੁਰੂ ਹੋ ਕੇ ਹੀ ਉਹ ਅੱਗੇ ਕਰਦੇ ਨੇ। ਬਾਅਦ 'ਚੋਂ they started to enjoy the perks, ਉਹ ਪਰਕਸ ਨੂੰ ਇੰਜੋਏ ਕਰਨ ਲੱਗ ਜਾਂਦੇ ਆ। ਬਾਅਦ 'ਚੋਂ ਭੁੱਲ ਹੀ ਜਾਂਦੇ ਵੀ ਅਸੀਂ ਵੀ ਉਹ ਵਿਦਿਆਰਥੀ ਟਾਈਮ ਦੇ ਵਿੱਚ ਉਹ ਜਿਹੜਾ ਹੈਗਾ ਮਤਲਬ ਦੁੱਖ ਹੰਢਾਏ ਨੇ। ਤੇ ਜਿਹੜੀ ਗੱਲ ਤੁਸੀਂ ਕੀਤੀ ਆ ਵਿਦਿਆਰਥੀ ਜਥੇਬੰਦੀਆਂ ਦੀ, ਵਿਦਿਆਰਥੀ ਜਥੇਬੰਦੀਆਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਨਿਘਾਰ ਆ ਚੁੱਕਿਆ।
ਹੂੰ
ਉਹ ਜਿਹੜੀਆਂ ਜਥੇਬੰਦੀਆਂ ਨੇ, ਉਹ ਮਤਲਬ ਪਾਰਟੀਆਂ ਉਹਨਾਂ ਨੂੰ ਏਜੰਡੇ ਦਿੰਦੀਆਂ ਨੇ। ਮਤਲਬ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੇ ਉਹਨਾਂ ਨੂੰ ਕਿਹਾ ਹੋਇਆ ਵੀ ਤੁਹਾਨੂੰ ਅਸੀਂ ਆਹ ਏਜੰਡਾ ਦਿੱਤਾ ਜੀ, ਤੁਸੀਂ ਇਸ ਦੇ ਉੱਤੇ ਕੰਮ ਕਰਨਾ। ਤੁਸੀਂ ਜਿਹੜੇ ਨੌਜਵਾਨ ਨੇ ਜਾਂ ਯੂਥ ਹੈ, ਜਾਂ ਜਿਹੜਾ ਮਤਲਬ ਯੂਥ ਮਤਲਬ ਸ਼ਬਦ ਨਹੀਂ ਵਰਤਾਂਗੇ ਆਪਾਂ, ਸਟੂਡੈਂਟ ਨੇ ਜਿਹੜੇ ਕਾਲਜਾਂ ਦੇ, ਯੂਨੀਵਰਸਿਟੀਆਂ ਦੇ ਵਿੱਚ, ਉਹਨਾਂ ਨੂੰ ਤੁਸੀਂ ਇਕੱਠੇ ਕਰਕੇ ਲਿਆਓ, ਸਾਡਾ ਇਕੱਠ ਦੇ ਵਿੱਚ ਵਾਧਾ ਕਰੋ, ਬਸ that's it.
ਹੂੰ
ਕਿਉਂਕਿ ਦੇਖੋਗੇ ਤੁਸੀਂ ਵਿਦਿਆਰਥੀ ਜਥੇਬੰਦੀਆਂ ਪਿਛਲੇ ਕੁਝ ਸਮੇਂ ਦੇ ਵਿੱਚ ਉਹਨਾਂ ਦਾ ਕੰਮ ਜਿਹੜਾ ਹੈਗਾ, ਉਹ ਜਿਹੜੀਆਂ ਵਿਦਿਆਰਥੀ ਓਰੀਐਂਟਡ ਹੋਣੀਆਂ ਚਾਹੀਦੀਆਂ ਹੈਗੀਆਂ, ਠੀਕ ਹੈ। ਉਹਨਾਂ ਦਾ ਆਬਜੈਕਟ ਹੈ ਜਿਹੜਾ ਉਹ ਵਿਦਿਆਰਥੀਆਂ ਦੇ ਮਤਲਬ ਭਲਾਈ ਲਈ ਆ, ਵਿਦਿਆਰਥੀਆਂ ਦੀ ਗੱਲ ਕਰਨੀ ਚਾਹੀਦੀ ਆ। ਪਰ ਉਹ ਮਤਲਬ ਜਿਹੜੀਆਂ ਗੱਲਾਂ ਨੇ ਉਹ ਉਤਲੇ ਲੈਵਲ ਦੀਆਂ ਗੱਲਾਂ ਕਰਦੇ ਨੇ। ਉਹ ਮਤਲਬ ਆਪਦਾ ਜਿਹੜਾ ਸਿਸਟਮ ਆ ਉਹਨੂੰ ਉਸ ਤਰੀਕੇ ਨਾਲ ਢਾਲ ਲਿਆ ਉਹਨਾਂ ਨੇ, ਪਤਾ ਨਹੀਂ ਕੀ ਚੱਕਰ ਹੈ, ਪਤਾ ਨਹੀਂ ਕਿਹੜੀ ਗੱਲ ਦੀ ਕਾਣ ਹੈ ਉਹਨਾਂ ਨੂੰ। ਉਹ ਮਤਲਬ ਪਾਰਟੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਜਿਵੇਂ ਚਾਹੇ ਨੈਸ਼ਨਲ ਪਾਰਟੀਆਂ ਹੋਣ, ਚਾਹੇ ਸਟੇਟ ਦੀਆਂ ਪਾਰਟੀਆਂ ਦੀਆਂ ਵੀ, ਮਤਲਬ ਤੁਹਾਨੂੰ ਪਤਾ ਹੀ ਹੈ ਵਿਦਿਆਰਥੀ ਜਥੇਬੰਦੀਆਂ ਉਹ ਮਤਲਬ ਉਸ ਤਰੀਕੇ ਨਾਲ ਕੰਮ ਕਰ, ਜਿਹੜੇ ਏਜੰਡੇ ਉਹ ਪਾਰਟੀ ਦਿੰਦੀ ਹੈ ਵੀ ਆਹ ਏਜੰਡਾ ਜੀ, ਇਸ ਤਰੀਕੇ ਨਾਲ ਅਸੀਂ ਪੰਜਾਬ ਦੇ ਵਿੱਚ ਅਸੀਂ ਸੰਘਰਸ਼ ਕਰ ਰਹੇ ਹਾਂ, ਤੁਸੀਂ ਵੀ ਉਸੇ ਮੁੱਦੇ ਨੂੰ ਲੈ ਕੇ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਆਪਣਾ ਜਿਹੜਾ ਹੈਗਾ ਸੰਘਰਸ਼ ਕਰਨਾ।
ਹੂੰ ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਉਹ ਪਾਰਟੀਆਂ ਦੇ ਏਜੰਡੇ ਛੱਡ ਕੇ ਆਪਣੇ ਲਈ ਲੜਾਈ ਲੜਨ, ਆਪਣੇ ਹੱਕਾਂ ਲਈ ਲੜਨ, ਨਾ ਕਿ ਉਹਨਾਂ ਦੇ ਲਈ, ਕਿਉਂਕਿ ਇਹ ਉਹਨਾਂ ਦੇ ਅਧਿਕਾਰ ਨਹੀਂ।
ਹਾਂ, ਬਿਲਕੁਲ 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 ਬਿਲਕੁਲ। ਜਿਹੜੀ ਇਹ ਗੱਲ ਹੈ ਰਾਜਦੀਪ ਜੀ, ਇਹ ਜਿਹੜਾ ਸਟੂਡੈਂਟ ਆਰਗੇਨਾਈਜੇਸ਼ਨ ਆ, ਉਹਦਾ ਮੇਨ ਆਬਜੈਕਟ ਕੀ ਆ?
ਹੂੰ
ਉਹਦਾ ਆਬਜੈਕਟ ਹੈ ਵੀ ਉਹ ਵਿਦਿਆਰਥੀਆਂ ਲਈ। ਮੈਂ ਇਹ ਨਹੀਂ ਕਹਿੰਦਾ ਵੀ ਉਹ ਵਿਦਿਆਰਥੀਆਂ ਨੂੰ ਜਾਣੂ ਨਹੀਂ ਹੋਣਾ ਚਾਹੀਦਾ, ਦੇਸ਼ ਦੇ ਮੁੱਦੇ ਨੇ, they are future of the country, ਤਾਂ ਉਹਨਾਂ ਨੂੰ ਉਸ ਚੀਜ਼ ਨਾਲ ਜਾਣੂ ਹੋਣਾ ਚਾਹੀਦਾ। ਉਹਨਾਂ ਨੂੰ ਪੂਰੇ ਪੱਕੇ ਤੌਰ ਤੇ ਹਰੇਕ ਚੀਜ਼ ਦਾ, ਹਰੇਕ ਮੁੱਦੇ ਦਾ ਪਤਾ ਹੋਣਾ ਚਾਹੀਦਾ। ਇਹ ਬਿਲਕੁਲ ਮੈਂ ਦਰਕਿਨਾਰ ਨਹੀਂ ਕਰ ਰਿਹਾ ਗੱਲ, ਪਰ ਆਬਜੈਕਟ ਕੀ ਹੈ ਸਟੂਡੈਂਟ ਆਰਗੇਨਾਈਜੇਸ਼ਨ ਦਾ? ਆਬਜੈਕਟ ਹੈ ਵੈਲਫੇਅਰ ਆਫ the students. ਪਹਿਲਾਂ ਸਟੂਡੈਂਟਸ ਨੇ, ਉਸ ਤੋਂ ਬਾਅਦ ਫਿਰ ਜਿਹੜਾ ਉਹ ਤੁਹਾਡੇ ਏਜੰਡੇ ਨੇ ਜਾਂ ਉਹ ਨੇ, ਉਹ ਫੁੱਲਫਿਲ ਕਰ ਲਓ। ਪਹਿਲਾਂ ਸਟੂਡੈਂਟਸ ਬਾਰੇ ਤਾਂ ਸੋਚੋ। ਹੁਣ ਵੱਡੀਆਂ ਵੱਡੀਆਂ ਦੇਸ਼ ਦੀਆਂ ਕਿੱਡੀਆਂ ਕਿੱਡੀਆਂ ਪਾਰਟੀਆਂ ਨੇ ਜੀ, ਦੇਖੋ ਉਹਨਾਂ ਨੇ ਹੁਣ ਪੋਲ ਮੈਨੀਫੈਸਟੋਸ ਜਿਹੜੇ ਆਪਦੇ ਜਾਰੀ ਕੀਤੇ, ਉਹਨਾਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਕਿਸ ਤਰੀਕੇ ਨਾਲ ਉਹਦੇ 'ਚ ਕੀ ਹੈ ਜੀ, ਉਹਦੇ ਵਿੱਚ ਗੱਲਾਂ ਕੀਤੀਆਂ, ਯੂਥ ਦੀ ਗੱਲ ਸਾਰੀਆਂ ਪਾਰਟੀਆਂ ਕਰਦੀਆਂ, ਤਾਂ ਸਟੂਡੈਂਟ ਕਿੱਥੇ ਆ? ਸਟੂਡੈਂਟ ਸ਼ਬਦ ਕਿੱਥੇ ਆ? ਆਪਣੇ ਸਟੇਟ ਦੇ ਵਿੱਚ ਆ, ਚਾਹੇ ਸੈਂਟਰਲ ਗਵਰਨਮੈਂਟ ਆ, ਅੱਜ ਕੱਲ੍ਹ ਸੈਂਟਰਲ ਜਿਹੜੀਆਂ ਪਾਰਟੀਆਂ ਆ ਉਹ ਫ੍ਰੀ ਦੀਆਂ ਰੇਵੜੀਜ਼ ਉਹ ਵੀ ਵੰਡ ਰਹੀਆਂ, ਤਾਂ ਉਹ ਵੀ ਗੱਲਾਂ ਇਹ ਕਰ ਰਹੀਆਂ ਵੀ ਹਾਂਜੀ ਮਤਲਬ ਯੂਥ ਨੂੰ ਇੱਦਾਂ ਕਰਾਂਗੇ, ਇਹਨਾਂ ਨੂੰ ਅਪ੍ਰੈਂਟਿਸਸ਼ਿਪ ਐਕਟ ਪਾਸ ਕਰਨ ਦਾ ਤਾਂ ਮਤਲਬ ਤਾਂ ਜੀ ਜੇ ਮਤਲਬ ਯੂਥ ਉੱਥੋਂ ਤੱਕ ਪਹੁੰਚੂਗਾ। ਤੁਸੀਂ ਆਪ ਦੇਖ ਲਓ, ਪਲੱਸ 2 ਤੋਂ ਬਾਅਦ ਤਾਂ ਬਾਹਰ ਨੂੰ ਜਾ ਰਹੇ ਆ ਯੂਥ ਤਾਂ ਸਾਰਾ। ਤਾਂ ਯੂਥ ਨੂੰ ਚੈਨਲਾਈਜ਼ ਕਰਨ ਦੀ ਲੋੜ ਹੈ, ਇਹਨਾਂ ਲਈ ਪਾਲਿਸੀਜ਼ ਇਹੋ ਜਿਹੀਆਂ ਬਣਾਉਣ ਦੀ ਲੋੜ ਆ ਤੁਹਾਨੂੰ ਵੀ ਜਿਹਦੇ ਨਾਲ ਇਹਨਾਂ ਨੂੰ ਸਿਸਟਮ ਦੇ ਉੱਤੇ ਜਿਹੜਾ ਹੈਗਾ ਉਹ ਭਰੋਸਾ ਪੈਦਾ ਹੋਵੇ। ਯੂਥ ਨੂੰ ਭਰੋਸਾ ਹੀ ਨਹੀਂ ਹੈਗਾ ਸਿਸਟਮ ਦੇ ਉੱਤੇ। ਯੂਥ ਬਹੁਤ ਜ਼ਿਆਦਾ ਨਿਰਾਸ਼ ਹੈ, ਕਿਉਂਕਿ ਇਸ ਯੂਥ ਵੀ ਨਿਰਾਸ਼ ਹੈ ਤੇ ਸਟੂਡੈਂਟ ਵੀ ਨਿਰਾਸ਼ ਹੈ ਵੀ ਇਹਨਾਂ ਦੇ ਇਸ ਬਾਰੇ।
ਕਿਉਂ ਨਿਰਾਸ਼ ਕਿਉਂ ਆ ਸਟੂਡੈਂਟ ਇਸ ਵਕਤ ਨਿਰਾਸ਼? ਕੀ ਲੋੜਾਂ ਕੀ ਨੇ ਸਟੂਡੈਂਟ ਦੀਆਂ? ਤੁਹਾਨੂੰ ਕੀ ਲੱਗਦਾ ਕਿਹੜੀਆਂ ਲੋੜਾਂ ਦੇ ਉੱਤੇ ਗੱਲਬਾਤ ਹੋਣੀ ਚਾਹੀਦੀ ਹੈ, ਕਿਹੜੀਆਂ ਲੋੜਾਂ ਪਾਰਟੀਆਂ ਨੂੰ ਚਾਹੀਦੀਆਂ ਹੈਗੀਆਂ ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਰੱਖਣ ਉਹ?
ਤੁਹਾਨੂੰ ਦੇਖੋ ਜੀ, ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦਿਆਂ ਨੂੰ 5-5 6-6 ਸਾਲ ਤਾਂ ਹੋ ਗਏ।
ਹੂੰ
ਚਲੋ ਮੈਂ ਮੰਨਦਾ ਵੀ ਇਹ ਬਹੁਤਾ ਸਮਾਂ ਨਹੀਂ ਹੈਗਾ, ਕਿਉਂਕਿ ਲੋਕਾਂ ਦੀ ਬਹੁਤ ਲਾਈਫ ਇੱਥੇ ਸਪੈਂਡ ਕਰਦੇ ਆ, ਪਰ ਮੈਂ ਜਿੰਨੀ ਕੁ ਗੱਲ ਸਮਝੀ ਆ ਤੇ ਤਰਾਸ਼ੀ ਆ, ਮੈਨੂੰ ਇੰਨੀ ਕੁ ਗੱਲ ਦੀ ਜਾਣਕਾਰੀ ਹੈਗੀ ਆ ਵੀ ਸਟੂਡੈਂਟਸ ਨੂੰ ਹਮੇਸ਼ਾ ਤੰਗੀਆਂ ਤੋਸ਼ੀਆਂ ਨਾਲ ਹੀ ਝੱਲਣਾ ਪੈਂਦਾ।
ਹੂੰ
ਜਿਹੜੀਆਂ ਸਰਕਾਰੀ ਅਦਾਰੇ ਆ, ਖਾਸ ਕਰਕੇ ਪ੍ਰਾਈਵੇਟ ਇੰਸਟੀਟਿਊਸ਼ਨਸ ਚਲੋ ਮੱਚ ਬੈਟਰ ਹੋਣਗੇ, ਉਹਨਾਂ ਦਾ ਫੀਸ ਸਟਰਕਚਰ ਵੀ ਜ਼ਿਆਦਾ, ਪਰ ਜਿਹੜੇ ਆਹ ਸਰਕਾਰੀ ਅਦਾਰੇ ਨੇ, ਗਵਰਨਮੈਂਟ ਇੰਸਟੀਟਿਊਸ਼ਨਸ ਨੇ, ਉਹਨਾਂ ਦੇ ਵਿੱਚ ਸਟੂਡੈਂਟ ਨੂੰ ਮਿਲਦਾ ਕੀ ਹੈ?
ਹੂੰ ਹੂੰ
ਨਾ ਤਾਂ ਉੱਥੇ ਕੋਈ ਪੜ੍ਹਾਈ ਦਾ ਉਹਨਾਂ ਨੂੰ ਉਹ ਹੈ ਪ੍ਰੋਪਰਲੀ, ਨਾ ਤਾਂ ਕੋਈ ਟੀਚਿੰਗ ਐਡੀ ਫੈਕਲਟੀ, ਉੱਥੇ ਫੈਕਲਟੀ ਨਹੀਂ ਪੂਰੀ ਹੈਗੀ, ਕਿਉਂਕਿ ਫੈਕਲਟੀ ਦੀਆਂ ਕਹਿੰਦੇ ਆ ਜੀ ਭਰਤੀਆਂ ਨਹੀਂ, ਉਹ ਭਰਤੀ ਕੋਈ ਹੋ ਜਾਂਦੀ ਆ ਉਹ ਕੋਰਟ ਦੇ ਅਧੀਨ ਚੱਲ ਰਿਹਾ, ਮਾਨਯੋਗ ਕੋਰਟ ਦੇ ਫੈਸਲੇ ਅਧੀਨ ਹੈ।
ਹੂੰ ਹੂੰ
ਤਾਂ ਉਹ ਚੀਜ਼ਾਂ ਨੂੰ ਸਰਕਾਰ ਨੂੰ ਉਹਨਾਂ ਚੀਜ਼ਾਂ ਨੂੰ ਮਤਲਬ ਨਿਪਟਾਰਾ ਕਰਕੇ ਤਾਂ ਸਟੂਡੈਂਟਸ ਵੱਲ ਸੋਚਣਾ ਚਾਹੀਦਾ ਵੀ ਉਹਨਾਂ ਨੂੰ ਹੁਣ ਬੱਸਾਂ ਦੇ ਵਿੱਚ ਹੈ ਜਾਂ ਕਿਤੇ ਵੀ ਆ, ਸਟੂਡੈਂਟਸ ਨਾਲ ਬਹੁਤ ਤਰੀਕੇ ਨਾਲ ਬਹੁਤ ਤੁਸੀਂ ਦੇਖਦੇ ਹੋ ਦੁਰਵਿਵਹਾਰ ਹੁੰਦਾ।
ਹੂੰ
ਕਿਉਂ ਹੁੰਦਾ ਉਹ? Because students ਕੋਲੇ ਕੋਈ ਇੱਦਾਂ ਦੀ ਬਾਡੀ ਨਹੀਂ ਹੈਗੀ ਜਿਹੜੀ ਉਹਨਾਂ ਨੂੰ ਰਿਪਰੈਜ਼ੈਂਟ ਕਰ ਸਕੇ। ਇਤਿਹਾਸ ਦੇ ਵਿੱਚੋਂ ਅਸੀਂ ਕਿੰਨੇ ਹੀ ਮਤਲਬ ਉਦਾਹਰਨ ਦੇਖ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਅਸਾਮ ਦੇ ਵਿੱਚ ਆਲ ਅਸਾਮ ਸਟੂਡੈਂਟਸ ਯੂਨੀਅਨ ਆਸੂ ਬਣੀ, ਠੀਕ ਹੈ, ਮਤਲਬ ਜਿੰਨਾ ਕੁ ਦੇਖਣ ਨੂੰ ਆਇਆ ਵੀ ਉਹ ਸਟੂਡੈਂਟ ਆਰਗੇਨਾਈਜੇਸ਼ਨ ਪਹਿਲੀ ਇੱਕ ਇਹੋ ਜਿਹੀ ਐਡੀ ਮੋਮੈਂਟਸ ਆਰਗੇਨਾਈਜੇਸ਼ਨ ਸੀ ਜਿਹਦੇ 'ਚ ਬਹੁਤ ਸਾਰੇ ਸਟੂਡੈਂਟ ਸੀਗੇ।
ਹੂੰ
ਤਾਂ ਉਹ ਵੀ ਅਗਾਂਹ ਜਾ ਕੇ ਉਹਨਾਂ ਦੇ ਵੀ ਜਿਹੜੇ ਓਬਜੈਕਟ ਸੀਗੇ ਉਹ ਚੇਂਜ ਹੋ ਗਏ ਅਤੇ ਐਕਟ ਦੇ ਵਿੱਚ ਉਹਨਾਂ ਦੀ ਵੀ ਬਾਂਹ ਐਸਐਮ ਗਰਾਨਾ ਪ੍ਰੀਸ਼ਦ ਦੀ ਜਿਹੜੀ ਸਰਕਾਰ ਬਣੀ ਉਹਦੇ ਵਿੱਚ ਉਹਨਾਂ ਦਾ ਰੋਲ ਸੀ, ਮਤਲਬ ਉਹ ਸਰਕਾਰ ਬਣਾਉਣ ਵਾਲੀ ਹੋ ਗਏ। ਵੀ ਵਿਦਿਆਰਥੀ ਜਥੇਬੰਦੀ ਨੂੰ ਕੀ ਲੋੜ ਹੈ ਵੀ ਤੁਸੀਂ ਜਿਹੜੇ ਆਬਜੈਕਟ ਲਈ ਤੁਸੀਂ ਬਣੇ ਹੋ, ਪਹਿਲਾਂ ਉਹ ਪੂਰਾ ਫੁੱਲਫਿਲ ਕਰੋ, ਫਿਰ ਉਸ ਤੋਂ ਬਾਅਦ ਦੇਖੋ ਵੀ ਸਟੂਡੈਂਟ ਦਾ ਕੋਈ ਆਪਣਾ ਜਿਹੜਾ ਹੈ ਸਟੂਡੈਂਟ ਦਾ ਫੇਰ ਉਭਾਰ ਹੋਊਗਾ।
ਹੂੰ
ਪਰ ਇਹ ਗਲਤੀ ਵਿਦਿਆਰਥੀ ਜਥੇਬੰਦੀ ਦੀ ਨਹੀਂ ਹੈਗੀ, ਕਿਉਂਕਿ ਉਹ ਵੀ ਇੱਕ ਤਰੀਕੇ ਨਾਲ ਵਿਦਿਆਰਥੀ ਜਥੇਬੰਦੀਆਂ ਦੇ ਵਿੱਚ ਵੀ ਰਾਜਦੀਪ ਜੀ ਉਹ ਵਿਦਿਆਰਥੀ ਹੀ ਨੇ, ਠੀਕ ਹੈ, ਉਹ ਵੀ ਆਪਣੇ ਵਾਂਗੂ ਆਮ ਵਿਦਿਆਰਥੀ ਹੀ ਨੇ, ਉਹ ਵੀ ਇੱਕ ਸਿਸਟਮ ਵੱਲੋਂ ਵਰਤੇ ਜਾਂਦੇ ਨੇ, ਠੀਕ ਹੈ।
ਹੂੰ ਹੂੰ ਹੂੰ
ਤਾਂ ਸਿਸਟਮ ਨੂੰ ਚਾਹੀਦਾ ਹੈ ਵੀ ਇਸ ਤਰੀਕੇ ਦੀਆਂ ਪਾਲਿਸੀਜ਼ ਤੇ ਸਟੂਡੈਂਟ ਵਰਡ ਨੂੰ ਇਨਕਲੂਡ ਕੀਤਾ ਜਾਵੇ। ਤਾਂ ਆਪਾਂ ਕਿੰਨਾ ਦੇਖਦੇ ਹਾਂ, 20-20, 25-25 ਲੱਖ ਰੁਪਇਆ ਸਟੂਡੈਂਟ ਇੱਕ ਲਾ ਕੇ ਜਿਹੜਾ ਬਾਹਰ ਜਾਂਦਾ, ਤਾਂ ਉਹ ਤੁਹਾਡੇ ਇਕੋਨਮੀ ਦੇ ਵਿੱਚੋਂ ਮਨੀ ਜਿਹੜਾ ਪੈਸਾ, ਜਿਹੜਾ ਇਕੱਲਾ ਇੱਕ ਸਟੂਡੈਂਟ ਨਹੀਂ ਜਾ ਰਿਹਾ, ਉਹ ਕਿੰਨਾ ਪੈਸਾ ਫਲੱਸ਼ ਆਊਟ ਹੋ ਕੇ ਉਸ ਇਕੋਨਮੀ ਦੇ ਵਿੱਚ ਜਾ ਰਿਹਾ।
ਹੂੰ
ਕੈਨੇਡਾ ਵਰਗੇ ਦੇਸ਼ਾਂ ਦੀਆਂ ਇਕੋਨਮੀਆਂ ਤੁਹਾਡੇ ਸਟੂਡੈਂਟਸ ਨਾਲ ਚੱਲ ਰਹੀਆਂ ਤੇ ਤੁਸੀਂ ਸਟੂਡੈਂਟ ਦੀ ਗੱਲ ਹੀ ਨਹੀਂ ਕਰਦੇ।
ਹੂੰ
ਬੜੀ ਤਰਾਸਦੀ ਦੀ ਗੱਲ ਹੈ।
ਤੁਹਾਨੂੰ ਇਹ ਲੱਗਦਾ ਹੈਗਾ ਕਿ ਜੇ ਇੱਧਰਲੀਆਂ ਗੌਰਮੈਂਟ ਸਟੂਡੈਂਟ ਦੇ ਬਾਰੇ ਸੋਚਣ ਲੱਗ ਗਏ, ਸਟੂਡੈਂਟ ਬਾਰੇ ਜਿਹੜੇ ਆਪਦੇ ਮੈਨੀਫੈਸਟੋ ਜਾਂ ਆਪਦੇ ਏਜੰਡੇ ਲੈ ਆਉਣ, ਤਾਂ ਜੋ ਅੱਜ ਕੈਨੇਡਾ ਅਮਰੀਕਾ ਫਾਇਦਾ ਲੈ ਰਿਹਾ ਉਹੀ ਫਾਇਦਾ ਇੰਡੀਆ ਗੌਰਮੈਂਟ ਨੂੰ ਹੋਵੇ?
ਬਿਲਕੁਲ ਬਿਲਕੁਲ, ਸਿਸਟਮ ਨੂੰ ਆਪਦੇ ਉੱਤੇ ਭਰੋਸਾ ਬਣਾਉਣਾ ਪਊਗਾ। ਕੋਈ ਵੀ ਚੀਜ਼ ਹੈ ਜੀ, ਕੋਈ ਵੀ ਪਾਲਿਸੀ ਬਣਦੀ ਹੈ, ਬਿਲਕੁਲ ਨਹੀਂ ਹੈ।
ਸਟੂਡੈਂਟ ਨੂੰ ਭਰੋਸਾ ਨਹੀਂ ਅੱਜ ਸਿਸਟਮ ਤੇ?
ਸਟੂਡੈਂਟ ਕਿਵੇਂ ਭਰੋਸਾ ਕਰੂਗਾ ਸਟੂਡੈਂਟ ਦੀ ਜਦੋਂ ਗੱਲ ਹੀ ਨਹੀਂ ਹੁੰਦੀ ਕਿਤੇ? ਤੁਸੀਂ ਦੱਸ ਦਿਓ ਰਾਜਦੀਪ ਜੀ, ਕਿਤੇ ਵੀ ਸਟੂਡੈਂਟ ਵਰਡ ਨਹੀਂ ਵਰਤਿਆ ਗਿਆ। ਸਟੂਡੈਂਟ ਨੂੰ ਭਰੋਸਾ ਕਿਵੇਂ ਹੋਊਗਾ ਸਿਸਟਮ ਤੇ? ਸਟੂਡੈਂਟ ਨੂੰ ਬਿਲਕੁਲ ਭਰੋਸਾ ਨਹੀਂ ਹੈ, ਤਾਂ ਹੀ ਬਾਹਰ ਜਾਂਦਾ, ਬੇਭਰੋਸਗੀ ਕਰਕੇ ਬਾਹਰ ਜਾਂਦਾ। ਹੋਰ ਕਿਹਦਾ ਜੀ ਕਰਦਾ ਜੀ ਆਪਦੇ ਪਰਿਵਾਰ ਛੱਡਣ ਨੂੰ, ਘਰ ਛੱਡਣ ਨੂੰ?
ਕਿਸ ਚੀਜ਼ ਦਾ ਭਰੋਸਾ ਨਹੀਂ ਹੈਗਾ ਗਾ?
ਸਟੂਡੈਂਟ ਨੂੰ ਇਸ ਚੀਜ਼ ਦਾ ਭਰੋਸਾ ਦਿਵਾਉਣਾ ਪੈਂਦਾ।
ਹੂੰ
ਭਰੋਸਾ ਇਹ ਨਹੀਂ ਹੈਗਾ ਵੀ ਸਾਡੀ ਉਹਨਾਂ ਨੂੰ ਉਹਦਾ ਫਿਊਚਰ ਸਿਕਿਉਰ ਨਹੀਂ ਲੱਗਦਾ ਜੀ। ਸਰਕਾਰ ਵੱਲੋਂ ਸਟੂਡੈਂਟਸ ਜੇ ਕਿਤੇ ਹੁੰਦੇ ਆ ਜਾਂ ਕੁਝ ਵੀ ਹੁੰਦੇ ਆ,
ਪਰ ਵਾਅਦੇ ਤਾਂ ਹਰ ਵਾਰ ਹੁੰਦੇ ਆ ਨਾ, ਹਰ ਪਾਰਟੀ ਕਰਦੀ ਆ ਕੇ।
ਵਾਅਦੇ ਪਾਰਟੀਆਂ ਕਰਦੀਆਂ ਨੇ, ਨੋ ਡਾਊਟ ਹਰੇਕ ਚੀਜ਼ ਪਾਰਟੀਆਂ ਕਰਦੀਆਂ ਨੇ, ਠੀਕ ਹੈ।
ਹੂੰ
ਪਾਰਟੀਆਂ ਸਟੂਡੈਂਟਸ ਨੂੰ ਬ੍ਰਾਈਟ ਫਿਊਚਰ ਦੇ ਨਾਮ ਨਾਲ ਵੀ ਜਾਣਦੀਆਂ ਨੇ, ਉਹ ਕਹਿੰਦੀਆਂ ਨੇ ਵੀ ਆਹ ਬੈਠਾ ਸਾਡੇ ਸਾਹਮਣੇ ਸਾਡਾ ਬ੍ਰਾਈਟ ਫਿਊਚਰ।
ਹੂੰ
ਪਰ ਗੱਲ ਇਹ ਹੈ ਵੀ ਗੱਲ ਉੱਥੇ ਹੈ ਵੀ ਉਹ ਬੋਲਣ ਨਾਲ ਨਹੀਂ ਨਾ ਹੱਲ ਹੋਣੀਆਂ ਗੱਲਾਂ, ਉਹਨਾਂ ਨੂੰ ਮਤਲਬ ਅਮਲੀ ਜਾਮਾ ਪਹਿਨਾਉਣਾ ਬਹੁਤ ਜ਼ਰੂਰੀ ਆ।
ਹੂੰ
ਉਸ ਚੀਜ਼ ਨੂੰ ਮਤਲਬ ਇੱਕ ਇਫੈਕਟ ਦੇ ਵਿੱਚ ਲੈ ਕੇ ਆਉਣਾ ਬਹੁਤ ਜ਼ਰੂਰੀ ਆ। ਸਟੂਡੈਂਟਸ ਦੇ ਇੱਕ ਜਿਹੜਾ ਇੱਕ ਤਬਕਾ, ਇੱਕ ਕਲਾਸ ਹੈ, ਉਹਨਾਂ ਨੂੰ ਅਲੱਗ ਰੱਖਣਾ ਚਾਹੀਦਾ, ਯੂਥ ਵਰਡ ਦੇ ਨਾਲ ਉਹਨਾਂ ਨੂੰ ਕਲੱਬ ਕਰ।
ਇਹਦਾ ਫਿਰ ਸਟੂਡੈਂਟ ਉੱਠਣ, ਸਟੂਡੈਂਟ ਉੱਠ ਕੇ ਆਪਦੀ ਆਵਾਜ਼ ਚੁੱਕਣ, ਸੰਘਰਸ਼ ਕਰਨ, ਕਿਉਂ ਨਹੀਂ ਕਰਦੇ ਸਟੂਡੈਂਟ ਫਿਰ?
ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜਥੇਬੰਦੀਆਂ ਹੈਗੀਆਂ ਨੇ, ਸੰਘਰਸ਼ ਕਰਦੀਆਂ ਨੇ, ਪਰ
ਜ਼ਰੂਰੀ ਤਾਂ ਨਹੀਂ ਜਥੇਬੰਦੀਆਂ ਦੇ ਨਾਲ ਹੀ ਸੰਘਰਸ਼ ਕੀਤਾ ਜਾਵੇ, ਸਟੂਡੈਂਟ ਇਕੱਲਾ ਵੀ ਲੜ ਸਕਦਾ ਹੈਗਾ।
ਕੱਲ
ਅੱਜ ਜੇ ਗੁਰਮਨੀਤ ਨੂੰ ਇਹ ਪ੍ਰੋਬਲਮ ਆ ਰਹੀ ਹੈ, ਗੁਰਮਨੀਤ ਇਕੱਲਾ ਵੀ ਆਪਦਾ ਸੰਘਰਸ਼ ਲੜ ਸਕਦਾ ਹੈਗਾ, ਆਵਾਜ਼ ਚੁੱਕ ਸਕਦਾ ਹੈਗਾ।
ਦੇਖੋ ਜੀ, ਉਹ
ਫਰੀਡਮ ਆਫ ਸਪੀਚ ਆ ਸਾਡੇ ਕੋਲੇ, ਰਾਈਟ ਆ ਸਾਡੇ ਕੋਲੇ।
ਰਾਈਟ ਟੂ ਸਪੀਚ ਹੈਗਾ, ਪਰ ਰਾਈਟ ਟੂ ਸਪੀਚ ਦੇ ਨਾਲ ਕੁਝ ਰੀਜ਼ਨੇਬਲ ਰੈਸਟ੍ਰਿਕਸ਼ਨਸ ਵੀ ਨੇ, ਇਹ ਵੀ ਤੁਸੀਂ ਮੰਨ ਸਕਦੇ ਹੋ ਨਾ।
ਹੂੰ
ਰੀਜ਼ਨੇਬਲ ਰੈਸਟ੍ਰਿਕਸ਼ਨਸ ਤਾਂ ਚਲੋ ਸੰਵਿਧਾਨ ਦੇ ਵਿੱਚ ਨੇ, ਉਹ ਤਾਂ ਚਲੋ ਮੈਂ ਗੱਲ ਮਤਲਬ ਸੰਵਿਧਾਨ ਦੇ ਵਿੱਚ ਵੀ ਨੇ, ਰੀਜ਼ਨੇਬਲ ਰੈਸਟ੍ਰਿਕਸ਼ਨਸ ਨੇ। ਜੇ 19(1) ਏ ਆਪਾਂ ਨੂੰ ਅਧਿਕਾਰ ਦਿੰਦਾ ਸਪੀਚ ਦਾ, ਤਾਂ 19 ਸਬ ਕਲਾਸ 6 ਆਪ ਨੂੰ ਰੀਜ਼ਨੇਬਲ ਰੈਸਟ੍ਰਿਕਸ਼ਨਸ ਵੀ ਲਾਉਂਦਾ।
ਹੂੰ
ਉਹ ਚੀਜ਼ ਮੈਂ ਤੁਹਾਡੀ ਨਾਲ ਸਹਿਮਤ ਆ, ਪਰ ਹਰੇਕ ਸਟੂਡੈਂਟ ਨੂੰ ਇੰਨੀ ਆਜ਼ਾਦੀ ਨਹੀਂ ਨਾ ਹੈਗੀ ਬੋਲਣ ਦੀ, ਉਹ ਪੜ੍ਹੇ ਕਿ ਮਤਲਬ ਆਪਦੇ ਮੁੱਦੇ ਹੀ ਦੱਸੀ ਜਾਵੇ ਉਭਾਰੇ। ਤਾਂ ਦੇਖੋ ਜੀ, ਹੁਣ ਸਰਕਾਰ ਨੂੰ ਹਰੇਕ ਕਿਸਾਨ ਵੀ ਨਹੀਂ ਨਾ ਜਾ ਕੇ ਅੰਦੋਲਨ ਦੇ ਵਿੱਚ ਬੈਠ ਸਕਦਾ ਜੀ, ਕੋਈ ਹਰੇਕ ਬੰਦੇ ਦੀਆਂ ਆਪੋ ਆਪਣੀਆਂ ਮਜਬੂਰੀਆਂ ਨੇ। ਜੇ ਗੁਰਮਨੀਤ ਅੱਜ ਤੁਹਾਡੇ ਕੋਲੇ ਆ ਕੇ ਬੈਠ ਕੇ ਇਹ ਗੱਲ ਕਰ ਰਿਹਾ ਹੈ, ਠੀਕ ਹੈ, ਜ਼ਰੂਰੀ ਨਹੀਂ ਹੈ ਵੀ ਹਰੇਕ ਸਟੂਡੈਂਟ ਦਾ ਫਰਜ਼ ਹੈ, ਕੋਈ ਉਹਨਾਂ ਦੀ ਡਿਊਟੀ ਨਹੀਂ ਹੈ, they are not bound.
ਹੂੰ ਕਿਉਂ ਡਿਊਟੀ ਤਾਂ ਹੱਕ ਤਾਂ ਸਭ ਨੂੰ ਚਾਹੀਦਾ ਨਾ, ਕਿਹਨੂੰ ਨਹੀਂ ਚਾਹੀਦਾ?
ਦੇ ਹੱਕ ਲੈਣਾ ਮਤਲਬ ਹਰੇਕ ਚੀਜ਼।
ਕੌਣ ਨਹੀਂ ਚਾਹੁੰਦਾ ਮੇਰਾ ਫਿਊਚਰ ਬ੍ਰਾਈਟ ਹੋਵੇ ਇੱਥੇ? ਮੈਨੂੰ ਕੌਣ ਨਹੀਂ ਚਾਹੁੰਦਾ ਯਾਰ ਮੈਨੂੰ ਆਪਦਾ ਮੁਲਕ ਨਾ ਛੱਡਣਾ ਪਵੇ, ਮੈਨੂੰ ਆਪਦੇ ਮੁਲਕ 'ਚ ਕੰਮ ਮਿਲ ਜੇ, ਮੈਨੂੰ ਆਪਦੇ ਮੁਲਕ 'ਚ ਵਧੀਆ ਸਿੱਖਿਆ ਮਿਲ ਜੇ।
ਦੇਖੋ ਜੀ, ਇਸ ਚੀਜ਼ ਨਾਲੋਂ ਮੈਂ ਤੁਹਾਨੂੰ ਦੱਸਦਾ, ਇਸ ਚੀਜ਼ 'ਚ ਇੱਕ ਕੌੜਾ ਸੱਚ ਹੈ ਸਾਡੇ ਸਟੂਡੈਂਟਸ ਦਾ ਵੀ, ਇਸ ਚੀਜ਼ ਨਾਲੋਂ ਉਹ ਭੱਜਣਾ ਬਿਹਤਰ ਸਮਝਦੇ ਆ। ਮਤਲਬ ਮਤਲਬ ਲੜਾਈ ਉਹਨਾਂ ਲੜਾਈ ਲੜਨੀ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ ਵੀ ਲੜਾਈ ਲੜਨੀ ਇਸ ਮੁਲਕ ਦੇ ਵਿੱਚ ਕਿਸ ਹੱਦ ਤੱਕ ਬੰਦੇ ਨੂੰ ਜਾਣਾ ਪੈ ਸਕਦਾ, ਕਿਸ ਹੱਦ ਤੱਕ ਬੰਦੇ ਦੇ ਉੱਤੇ ਤਸ਼ੱਦਦ ਵੀ ਹੋ ਸਕਦਾ, ਕੀ ਕੁਛ।
ਮਤਲਬ ਲੜਾਈ ਲੜਨੀ ਨਹੀਂ ਸਮਝਦੇ, ਉਹ ਕਹਿੰਦੇ ਵੀ ਛੱਡ ਕੇ ਭੱਜੋ।
ਲੜਾਈ ਲੜਨੀ ਕੋਈ ਸੌਖੀ ਗੱਲ ਨਹੀਂ ਹੈਗੀ। ਕੋਈ ਆਮ ਵਿਦਿਆਰਥੀ ਜਿਹੜਾ ਆਮ ਘਰੋਂ ਕੋਈ ਮਤਲਬ ਪੜ੍ਹਨ ਲਈ ਆਉਂਦਾ, ਉਹਦੇ ਲਈ ਲੜਾਈ ਲੜਨਾ ਕੋਈ ਬੜਾ ਈਜ਼ੀ।
ਫਿਰ ਹੱਲ ਕਿਵੇਂ ਹੋਊਗਾ ਇਸ ਤਰੀਕੇ? ਹੱਲ ਕਿਵੇਂ ਹੋਊਗਾ? ਦੂਜਿਆਂ ਨੂੰ ਬਲੇਮ ਲਾ ਕੇ, ਦੂਜਿਆਂ ਦੇ ਉੱਤੇ ਸਵਾਲ ਖੜੇ ਕਰਕੇ ਹੱਲ ਹੋ ਜਾਊਗਾ?
ਦੇਖੋ ਜੀ, ਇਲਜ਼ਾਮ ਤਰਾਸ਼ੀਆਂ ਨਾਲ ਕੋਈ ਹੱਲ ਨਹੀਂ ਹੋਊਗਾ, ਠੀਕ ਹੈ।
ਹੂੰ
ਸਰਕਾਰਾਂ ਨੂੰ ਪਾਲਿਸੀਜ਼ ਦੇ ਵਿੱਚ ਪਾਲਿਸੀ ਮੇਕਿੰਗ ਜਿਹੜੀ ਪ੍ਰੋਸੈਸ ਹੈ ਉਹ ਚੇਂਜ ਕਰਨੀ ਪਊਗੀ। ਸਰਕਾਰਾਂ ਨੂੰ ਸਟੂਡੈਂਟਸ ਦੀਆਂ ਬਾਡੀਜ਼ ਨੂੰ ਜਾਂ ਸਟੂਡੈਂਟ ਆਰਗੇਨਾਈਜੇਸ਼ਨਸ ਹੀ ਭਾਵੇਂ ਚਲੋ ਬਣੀਆਂ ਹੋਈਆਂ ਨੇ ਆਲਰੇਡੀ, ਇਫੈਕਟ ਦੇ ਵਿੱਚ ਨੇ, ਤਾਂ ਉਹ ਸੌਖਾ ਹੋ ਜਾਂਦਾ ਕੰਮ। ਸਰਕਾਰਾਂ ਨੂੰ ਪਾਲਿਸੀ ਉਸ ਤਰੀਕੇ ਦੀ ਬਣਾਉਣੀ ਪਊਗੀ। ਇਹ ਨਹੀਂ ਹੋਣਾ ਚਾਹੀਦਾ ਵੀ ਕਿਤੇ ਸਰਕਾਰ ਮਤਲਬ ਪਾਲਿਸੀ ਮੇਕਿੰਗ ਦੇ ਵਿੱਚ ਆਪਦੇ ਸਟੂਡੈਂਟ ਨੂੰ ਲੈਂਦੀ ਨਹੀਂ। ਜੇ ਸਟੂਡੈਂਟ ਦੇ ਪਰੇਸ਼ਾਨੀ ਨਹੀਂ ਉੱਤੇ ਤੱਕ ਜਾਊ। ਪਾਲਿਸੀ ਦਾ ਮਤਲਬ ਕੀ ਹੁੰਦਾ? ਪਾਲਿਸੀ ਦਾ ਮਤਲਬ ਹੀ ਇਹ ਹੈ ਵੀ ਜਿਹੜੀ ਮਤਲਬ ਰਿਐਲਿਟੀ ਦੇ ਵਿੱਚ ਚੀਜ਼ ਹੈ ਉਹ ਇਫੈਕਟ ਦੇ ਵਿੱਚ ਆਵੇ, ਤਾਂ ਪਾਲਿਸੀ ਮੇਕਿੰਗ ਪ੍ਰੋਸੈਸ ਦੇ ਵਿੱਚ ਸਟੂਡੈਂਟ ਆਉਣ, ਮਤਲਬ ਉਹਨਾਂ ਨੂੰ ਨਾਲ ਰੱਖਿਆ ਜਾਵੇ। ਇਹ ਨਹੀਂ ਕਹਿੰਦੇ ਵੀ ਲੈਜਿਸਲੇਸ਼ਨਸ ਉਹ ਬਣਾਉਣਗੇ। ਹੁਣ ਤੁਸੀਂ ਦੇਖੋ ਲੈਜਿਸਲੇਸ਼ਨਸ ਕਿੰਨੇ ਕੁ ਬਣੇ ਨੇ ਸਟੂਡੈਂਟਸ ਤੇ। ਰਾਈਟ ਟੂ ਐਜੂਕੇਸ਼ਨ ਐਕਟ 2009 ਦਾ, ਉਸ ਤੋਂ ਬਾਅਦ ਕੋਈ ਮਿਨੀਮਲ ਲੈਜਿਸਲੇਸ਼ਨ ਹੋਣੇ ਆ, ਕੋਈ ਵੱਡਾ ਲੈਜਿਸਲੇਸ਼ਨ ਹੀ ਨਹੀਂ ਬਣਿਆ।
ਹੂੰ
ਉਹਦੇ ਨਾਲ ਕੀ ਤੁਸੀਂ 6 ਤੋਂ 14 ਸਾਲ ਦੀ ਕੰਪਲਸਰੀ ਐਜੂਕੇਸ਼ਨ ਕਰਕੇ ਸਟੂਡੈਂਟਸ ਨੂੰ ਖੁਸ਼ ਕਰ ਦੋਗੇ? ਨਹੀਂ ਹੋਣਾ ਜੀ। ਇਹ ਬਹੁਤ ਛੋਟੀ ਗੱਲ ਹੈ, ਇਹ ਬਹੁਤ ਵੱਡੇ ਲੈਵਲ ਤੇ ਸੋਚਣਾ ਪਊਗਾ ਸਾਡੇ ਸਟੂਡੈਂਟਸ ਲਈ। ਦੇਖੋ ਜੀ, ਜੇ ਸਟੂਡੈਂਟਸ ਦਾ ਫਿਊਚਰ ਬਰਾਈਟ ਆ ਤਾਂ ਇੰਡੀਆ ਦਾ, ਪੰਜਾਬ ਦਾ, ਦੇਸ਼ ਦਾ ਫਿਊਚਰ ਆਲਰੇਡੀ ਬਰਾਈਟ ਆ।
ਜੀ, ਬਹੁਤ ਬਹੁਤ ਸ਼ੁਕਰੀਆ ਗੁਰਮੀਤ, ਤੁਸੀਂ ਆਪਣਾ ਸਮਾਂ ਦਿੱਤਾ।
ਹਾਂਜੀ।